ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਨੂੰ। ਵੀਰੋ, ਅੱਜ ਆਪਾਂ ਇਸ ਟੌਪਿਕ ਤੇ ਗੱਲ ਕਰਨੀ ਆ ਕਿ ਕਿਉਂ ਲਵ ਮੈਰਿਜ ਕਰਾਉਣ ਤੋਂ ਬਾਅਦ ਵੀ ਡਿਵੋਰਸ ਹੋ ਜਾਂਦਾ ਆ ਤੇ ਉਹ ਵਿਆਹ ਕਰਾਵਾਂ ਜਾਂ ਨਾ ਕਰਾਵਾਂ। ਉਹ ਕਹਿੰਦਾ ਵੀ ਵੇਟ ਕਰ, ਤੇ ਉਹਨੇ ਆਪਣੀ ਵਾਈਫ ਨੂੰ ਕਿਹਾ ਵੀ ਆਹ ਲਾਲਟੇਨ ਲੈ ਕੇ ਆਈ, ਲਾਲਟੇਨ ਫੜ ਕੇ ਲੈ ਕੇ ਆਈ, ਤੇ ਉਹ ਲਾਲਟੇਨ ਦਿਨੇ ਜਗਾ ਕੇ ਲਿਆਈ। ਮੁੰਡਾ ਕਹਿੰਦਾ, ਯਾਰ ਭਾਜੀ ਵੀ ਇਹ ਤਾਂ ਦਿਨ ਆ ਨਾ, ਵੀ ਤੁਸੀਂ ਆਹ ਲਾਲਟੇਨ ਜਗਾਈ ਆ। ਉਹ ਕਹਿੰਦਾ ਕੋਈ ਨਹੀਂ, ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਉਹਨੇ ਆਪਣੀ ਵਾਈਫ ਨੂੰ ਕਿਹਾ ਵੀ ਦੋ ਕੱਪ ਚਾਹ ਬਣਾ ਦੇ, ਤੇ ਚਾਹ ਬਣਾ ਦੇ। ਉਹਦੀ ਘਰ ਵਾਲੀ ਨੇ ਚਾਹ ਵੀ ਲਿਆ ਕੇ ਦੇ ਦਿੱਤੀ। ਚਾਹ ਸੀਗੀ ਫਿੱਕੀ। ਤੇ ਉਹ ਮੁੰਡਾ ਕਹਿੰਦਾ, ਯਾਰ ਭਾਜੀ ਗੁੱਸਾ ਨਾ ਕਰਿਓ ਯਾਰ, ਕਹਿੰਦਾ ਚਾਹ ਫਿੱਕੀ ਪਿਲਾ ਤੀ। ਉਹਦਾ ਘਰ ਵਾਲਾ ਕਹਿੰਦਾ ਵੀ ਮੁੰਡੇ ਨੂੰ ਫਿਰ ਸਮਝਾਉਂਦਾ ਕਿ ਜਦੋਂ ਮੈਂ ਉਹਨੂੰ ਲਾਲਟੇਨ ਲਿਆਉਣ ਲਈ ਕਿਹਾ, ਉਹਨੇ ਚੁੱਪ ਕਰਕੇ ਲਿਆ ਕੇ ਮੈਨੂੰ ਫੜਾ ਦਿੱਤੀ ਤੇ ਉਹਨੇ ਚਾਹ ਫਿੱਕੀ ਦੇ ਦਿੱਤੀ, ਮੈਂ ਚੁੱਪ ਕਰਕੇ ਪੀ ਲਈ, ਮੈਂ ਬੋਲਿਆ ਕੁਛ? ਇਸ ਕਰਕੇ ਜਦੋਂ ਆਪਾਂ ਬਹਿਸ ਬਸਾਈਆ ਕਰਨਾ ਸ਼ੁਰੂ ਕਰ ਦਿੰਦੇ ਆ, ਲੜਾਈਆਂ ਸ਼ੁਰੂ ਕਰਨੀਆਂ ਸ਼ੁਰੂ ਕਰ ਦਿੰਦੇ ਆ, ਦੇਖੋ ਮੈਂ ਇਹ ਗੱਲ ਕਰਦਾ ਆ, ਲੜਾਈ ਤੁਹਾਡੀ ਜਿੱਡੀ ਮਰਜ਼ੀ ਵੱਡੀ ਹੋਵੇ, ਉਹ ਕਮਰੇ ਤੱਕ ਹੀ ਰਹਿਣੀ ਚਾਹੀਦੀ ਆ। ਜਦੋਂ ਆਪਾਂ ਆਪਣੇ ਵਿੱਚ ਹੋਈਆਂ ਲੜਾਈਆਂ ਨੂੰ ਕਿਸੇ ਤੀਸਰੇ ਬੰਦੇ ਨੂੰ ਦੱਸਦੇ ਆ ਨਾ, ਉਹ ਹਮੇਸ਼ਾ ਹੀ ਤੁਹਾਡਾ ਫਾਇਦਾ ਚੱਕੂਗਾ।
ਵੀ ਕਿ ਯੂਜ਼ ਕੀਤਾ ਤੇ ਛੱਡ ਦਿੱਤਾ, ਠੀਕ ਹੈ ਨਾ? ਮੈਂ ਕੁੜੀਆਂ ਨੂੰ ਵੀ ਇਹੀ ਗੱਲ ਸਮਝਾਉਣੀ ਚਾਹੁੰਦਾ ਹਾਂ, ਰਿਸ਼ਤਾ ਕਰੋ, ਵਿਆਹ ਕਰੋ, ਆਪਣੀ ਮਰਜ਼ੀ ਦਾ ਕਰੋ। ਮੁੰਡਿਆਂ ਨੂੰ ਵੀ ਇਹੀ ਗੱਲ ਕਹਿਣੀ ਚਾਹੁੰਦਾ, ਪਰ ਉਹਨੂੰ ਐਂਡ ਤੱਕ ਨਿਭਾਓ ਫਿਰ, ਉਹਨੂੰ ਅੱਧ ਵਿਚਾਲੇ ਨਾ ਛੱਡੋ, ਠੀਕ ਹੈ ਨਾ? ਅੱਧ ਵਿਚਾਲੇ ਛੱਡੋਗੇ ਤੇ ਉਹ ਤੁਸੀਂ ਵੀ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੀ ਕਰੋਗੇ ਜੇ ਤੁਸੀਂ ਉਹਨੂੰ ਅੱਧ ਵਿਚਾਲੇ ਛੱਡੋਗੇ। ਦੇਖੋ, ਅਣਬਣ ਸਾਰਿਆਂ ਦੇ ਵਿੱਚ ਹੁੰਦੀ ਆ, ਲੜਾਈਆਂ ਸਾਰਿਆਂ ਦੀਆਂ ਹੀ ਹੁੰਦੀਆਂ ਵਾ, ਤਕਰੀਬਨ ਇੱਕੋ ਜਿਹੀਆਂ ਹੀ ਹੁੰਦੀਆਂ ਵਾ, ਕਿਸੇ ਦੀਆਂ ਘੱਟ ਹੁੰਦੀਆਂ ਤੇ ਕਿਸੇ ਦੀਆਂ ਵੱਧ ਹੁੰਦੀਆਂ ਵਾ। ਉਹਨੂੰ ਖੁਦ ਹੀ ਸੋਲਿਊਸ਼ਨ ਦਾ ਹੱਲ ਖੁਦ ਹੀ ਕੱਢੋ, ਕਿਸੇ ਤੋਂ ਨਾ ਪੁੱਛੋ, ਠੀਕ ਹੈ ਨਾ? ਇੰਨੀ ਕੁ ਬੇਨਤੀ ਆ ਵੀਰਾਂ ਅੱਗੇ, ਥੋੜ੍ਹਾ ਜਿਹਾ ਯਾਰ ਆਪਣੀ ਫੈਮਿਲੀ ਨੂੰ ਟਾਈਮ ਦਿਓ, ਬੱਚਿਆਂ ਨੂੰ ਟਾਈਮ ਦਿਓ। ਪੈਸਾ ਇੰਪੋਰਟੈਂਟ ਜ਼ਰੂਰ ਆ ਜ਼ਿੰਦਗੀ ਜੀਣ ਲਈ, ਪਰ ਇੰਨਾ ਕੁ ਵੀ ਇੰਪੋਰਟੈਂਟ ਨਹੀਂ ਗਾ। ਜਦੋਂ ਆਪਣੇ ਕੋਲੋਂ ਜੇ ਜਿਹਦੀ ਚੀਜ਼, ਜਿਸ ਚੀਜ਼ ਲਈ ਆਪਾਂ ਪੈਸਾ ਕਮਾ ਰਹੇ ਹਾਂ, ਜੇ ਉਹ ਚੀਜ਼ ਹੀ ਆਪਾਂ ਗਵਾ ਲਈ ਤੇ ਫਿਰ ਉਹ ਪੈਸੇ ਦੀ ਕੋਈ ਵੈਲਿਊ ਥੋੜ੍ਹੀ ਰਹਿ ਗਈ ਨਾ। ਫਿਰ ਆਪਾਂ ਉਹ ਪੈਸਾ ਕੀ ਕਰਨਾ ਹੈ? ਇਸ ਕਰਕੇ ਆਪਣੇ ਰਿਸ਼ਤਿਆਂ ਨੂੰ ਟਾਈਮ ਦਿਓ, ਆਪਣੀ ਫੈਮਿਲੀ ਨੂੰ ਟਾਈਮ ਦਿਓ, ਆਪਣੇ ਮਾਪਿਆਂ ਨੂੰ ਟਾਈਮ ਦਿਓ, ਹਰ ਇੱਕ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਆ। Okay, thank you, bye bye. ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਵੀ ਕਰ ਲਓ। ਮੇਰੇ ਵੀਰ ਵੀਡੀਓ ਤਾਂ ਜ਼ਰੂਰ ਦੇਖਦੇ ਆ, ਪਰ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ ਤੇ ਤੁਹਾਡੀ।